ਪਹਿਲੇ ਦਿਨ ਗਿਆ ਬੰਦਾ ਗੋਡੇ ਬਦਲਾਉਣ, ਪਹਿਲੇ ਦਿਨ ਉਹਨੂੰ ਟਾਈਮ ਮਿਲ ਗਿਆ। ਔਰ ਉਹ ਕਿਸਾਨ ਗੋਗਾ ਅੱਜ ਉਹਦੇ ਨਾਲ ਹੈ। ਕੱਲ੍ਹ ਆਪਰੇਸ਼ਨ ਹੋਣਾ ਸੀ, ਕੱਲ੍ਹ ਡਿਲੇ ਹੋ ਗਿਆ, ਸ਼ਾਇਦ ਅੱਜ ਆਪਰੇਸ਼ਨ ਚੱਲ ਰਿਹਾ। ਇਹ ਹੈ ਜੱਟ ਜ਼ਿਮੀਂਦਾਰ ਤੇ ਸੀਰੀ ਦੀ ਉਹ ਪਿਆਰ ਦੀ ਕਹਾਣੀ, ਜਿਹਦੇ 'ਚ ਉਹਨੇ ਬਜ਼ੁਰਗ ਹੁੰਦੇ ਸੀਰੀ ਦਾ ਇਹ ਸੋਚਿਆ। 15-20 ਦਿਨ ਹੋ ਗਏ, ਇੱਕ ਫੋਨ ਵੱਜ ਰਿਹਾ ਸੀ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਹੋਸਟ, ਤੁਹਾਡਾ ਦੋਸਤ Satish ngo worker Goga Singh, ਪਿੰਡ ਰੁੜਕੀ ਜਾਗੋਵਾਲ ਨੇੜੇ। ਮੈਂ ਪੁੱਛਿਆ, ਕੀ ਗੱਲ ਗੋਗੇ, ਕੋਈ ਪ੍ਰੋਬਲਮ ਹੈ? ਕਹਿੰਦਾ, ਮੈਂ ਸੀਰੀ ਦੇ ਗੋਡੇ ਬਦਲਾਉਣੇ ਨੇ। ਚੰਗਾ ਜ਼ਿਮੀਂਦਾਰ, ਚੰਗੀ ਜ਼ਮੀਨ ਜਾਇਦਾਦ, ਕਰੋੜਪਤੀ ਬੰਦਾ। ਮੈਂ ਕਿਹਾ ਵੀ ਇਗਨੋਰ ਕਰ ਗਿਆ ਮੈਂ ਪਹਿਲਾਂ ਪਹਿਲਾਂ, ਸੱਚ ਦੱਸਦਾ। ਮੈਂ ਕਿਹਾ ਯਾਰ ਵੈਸੇ ਹੀ ਪੁੱਛੀ ਜਾਂਦਾ, ਸੀਰੀ ਨਾਲ ਰਹੂ ਕੌਣ? ਕਹਿੰਦਾ ਮੈਂ ਰਹੂੰਗਾ। ਮੈਂ ਕਿਹਾ ਯਾਰ ਤੂੰ ਇੰਨੇ ਦਿਨ ਕਿਵੇਂ ਲਾ ਲੇਂਗਾ ਉੱਥੇ? ਕਹਿੰਦਾ ਕੋਈ ਗੱਲ ਨਹੀਂ, ਸੀਰੀ ਮੇਰਾ 40 ਸਾਲ ਤੋਂ ਮੇਰੇ ਨਾਲ ਹੈ। ਮੈਂ ਉਹ ਤਾਂ ਠੀਕ ਹੈ, ਪਰ ਉੱਥੇ ਮਿਹਨਤ ਬਹੁਤ ਆਉਂਦੀ ਹੈ। ਕਹਿੰਦਾ ਕੋਈ ਗੱਲ ਨਹੀਂ। ਤੇ ਮੈਂ ਫੇਰ ਵੀ ਜਾਣੀ ਦੀ ਕੋਈ ਹਾਂ ਜੀ ਨਹੀਂ ਕੀਤੀ, ਪਰ ਉਹ 10 ਕੁ ਦਿਨਾਂ ਬਾਅਦ ਮੇਰੇ ਘਰ ਗੱਡੀ ਲੈ ਕੇ ਆ ਗਿਆ, ਨਾਲ ਇੱਕ ਹੋਰ ਉਹਦਾ ਦੋਸਤ। ਮੈਨੂੰ ਬੈਠ ਕੇ ਉਹਨੇ ਗੱਲ ਦੱਸੀ, ਕਹਿੰਦਾ ਮੇਰੇ ਬਾਪੂ ਜੀ ਨਾਲ, ਮੇਰੇ ਨਾਲ ਇਹਨੇ ਮਿਹਨਤ ਕੀਤੀ ਹੈ ਸੀਰੀ ਨੇ, ਅੱਜ ਗੋਡੇ ਨਹੀਂ ਕੰਮ ਕਰਦੇ, ਅੱਜ ਵੀ ਇਹ ਘਰੇ ਸਾਡੇ ਕੰਮ ਕਰਦਾ। ਤੇ ਮੇਰਾ ਮਨ ਹੈ, ਇਸ ਨੇ ਸਾਡੇ ਪਰਿਵਾਰ 'ਚ ਰਿਹਾ, ਸਾਡੇ ਨਾਲ ਖਾਧਾ, ਮੈਂ ਇਹਦੇ ਗੋਡੇ ਬਦਲਾਵਾਂ। ਮੈਂ ਕਿਹਾ ਆਯੁਸ਼ਮਾਨ ਕਾਰਡ ਹੈਗਾ? ਕਹਿੰਦਾ ਹੈਗਾ। ਮੈਂ ਕਿਹਾ ਫਿਰ ਹੁਣ ਜਦ ਤੂੰ ਇੰਨੀ ਮਿਹਨਤ ਕਰਦਾ, ਤੈਨੂੰ ਇੱਕ ਗਿਆਨ ਦਿੰਦਾ, ਇੱਕ ਤਾਂ ਇਹਦੇ ਦੋਨੋਂ ਐਕਸਰੇ ਕਰਾ ਦੇ ਗੋਡਿਆਂ ਦੇ, ਇੱਕ ਸਾਰੇ ਬਲੱਡ ਦੇ ਟੈਸਟ 700 ਰੁਪਏ ਦੇ ਹੋਣਗੇ, ਇੱਕ ਹੋਮੋਗਲੋਬਿਨ ਤੇ ECG, ਨਾਲ ਇੱਕ ਹਾਰਟ ਦੀ ਈਕੋ ਕਰਾ ਦੇ ਵੀ ਹਾਰਟ ਕਿੰਨੇ ਪਰਸੈਂਟ ਕੰਮ ਕਰਦਾ। ਕਹਿੰਦਾ ਠੀਕ ਹੈ ਜੀ। ਚਾਹ ਪਾਣੀ ਪੀਤਾ, ਚਲੇ ਗਏ। ਉਹਨੇ ਸਾਰੇ ਟੈਸਟ ਕਰਾ ਕੇ ਤੀਜੇ ਚੌਥੇ ਦਿਨ ਮੈਨੂੰ ਫੋਨ ਕੀਤਾ। ਮੈਂ ਕਿਹਾ ਵੀ ਆ ਜਾ ਚੰਡੀਗੜ੍ਹ, ਮੈਂ ਉੱਥੇ ਹੀ ਹਾਂ। ਚੰਡੀਗੜ੍ਹ ਬੁਲਾਇਆ, ਬੁਲਾ ਕੇ ਅਸੀਂ ਆਪਣੀ ਟੀਮ ਨੂੰ ਕਿਹਾ ਵੀ ਇਹਨਾਂ ਦੀ ਹੈਲਪ ਕਰੋ। ਸਾਡੀ ਟੀਮ ਨੇ ਡਾਕਟਰ ਨੂੰ ਦਿਖਾਇਆ। ਡਾਕਟਰ ਨੂੰ ਦਿਖਾਉਣ ਸਾਰ ਮੈਂ ਉਹਨਾਂ ਨੂੰ ਇੱਕ ਗੱਲ ਕਹੀ ਸੀ ਵੀ ਤੁਸੀਂ ਕਹਿਣਾ ਵੀ ਅਸੀਂ ਗੋਡੇ ਪਵਾਉਣ ਆਏ ਹਾਂ, ਆਹ ਚੱਕੋ ਸਾਰੇ ਟੈਸਟ। ਉਹ ਟੈਸਟ ਉਹ ਨੇ ਜਿਹੜੇ ਜਦੋਂ PGI ਜਾਂਦਾ ਬੰਦਾ, ਉਦੋਂ ਉਹ ਲਿਖਦੇ ਨੇ, ਫਿਰ ਉਹ ਅੰਦਰ ਕਰਾਉਣੇ ਪੈਂਦੇ ਨੇ। ਲੋਕਾਂ ਨੂੰ ਇਹ ਵਹਿਮ ਹੈ ਵੀ ਅੰਦਰ ਇਹ ਟੈਸਟ ਹੁੰਦੇ ਨੇ, ਉਹੀ ਦੇਖਦੇ ਨੇ। ਕੋਈ ਲੋੜ ਨਹੀਂ ਹੈਗੀ, ਆਪ ਤੁਸੀਂ ਇਹ ਟੈਸਟ ਬਾਹਰੋਂ ਵੀ ਕਰਾ ਕੇ ਜਾ ਸਕਦੇ ਹੋ। ਟੈਸਟ ਦਿਖਾਏ, ਕਹਿ ਕੇ ਤੋਰਿਆ ਸੀ ਉਹਨਾਂ ਨੂੰ ਵੀ ਡਾਕਟਰ ਨੂੰ ਕਿਹੋ ਵੀ ਅਸੀਂ ਤਿਆਰੀ ਕਰਕੇ ਆਏ ਹਾਂ ਜੀ।
ਬਸ ਕੀ ਗੱਲ ਸੀ? ਡਾਕਟਰ ਕਹਿੰਦਾ ਹੁਣੇ ਟਰੋਮਾ 'ਚ ਜਾ ਕੇ ਦਾਖਲ ਹੋ। ਪਹਿਲੇ ਦਿਨ ਗਿਆ ਬੰਦਾ ਗੋਡੇ ਬਦਲਾਉਣ, ਪਹਿਲੇ ਦਿਨ ਉਹਨੂੰ ਟਾਈਮ ਮਿਲ ਗਿਆ। ਔਰ ਉਹ ਕਿਸਾਨ ਗੋਗਾ ਅੱਜ ਉਹਦੇ ਨਾਲ ਹੈ। ਕੱਲ੍ਹ ਆਪਰੇਸ਼ਨ ਹੋਣਾ ਸੀ, ਕੱਲ੍ਹ ਡਿਲੇ ਹੋ ਗਿਆ, ਸ਼ਾਇਦ ਅੱਜ ਆਪਰੇਸ਼ਨ ਚੱਲ ਰਿਹਾ। ਇਹ ਹੈ ਜੱਟ ਜ਼ਿਮੀਂਦਾਰ ਤੇ ਸੀਰੀ ਦੀ ਉਹ ਪਿਆਰ ਦੀ ਕਹਾਣੀ, ਜਿਹਦੇ 'ਚ ਉਹਨੇ ਬਜ਼ੁਰਗ ਹੁੰਦੇ ਸੀਰੀ ਦਾ ਇਹ ਸੋਚਿਆ ਵੀ ਮੈਂ ਪੈਸਾ ਹੈ, ਸਾਰਾ ਕੁਛ ਹੈ, ਸਾਰੀ ਜ਼ਿੰਦਗੀ ਇਹਨੇ ਕੰਮ ਕੀਤਾ ਮੇਰੇ ਨਾਲ, ਮੇਰੇ ਬਾਪੂ ਨਾਲ ਕੰਮ ਕੀਤਾ, ਵੀ ਅੱਜ ਇਹਨੂੰ ਤਕਲੀਫ ਹੈ, ਇਹਦੀ ਮੈਂ ਤਕਲੀਫ ਦੂਰ ਕਰਾਂ। ਔਰ ਮੈਂ ਇੱਕ ਗੱਲ ਉਹਨੂੰ ਹੋਰ ਪੁੱਛੀ ਗੋਗੇ ਨੂੰ, ਮੈਂ ਕਿਹਾ ਵੀ ਤੈਨੂੰ ਇਹ ਚੀਜ਼ ਕਿਉਂ ਤੇਰੇ ਧਿਆਨ 'ਚ ਆਈ? ਕਹਿੰਦਾ Satish ਜੀ, ਬਹੁਤ ਔਖਾ ਹੋ ਕੇ ਤੁਰਦਾ ਸੀ ਇਹ ਨੰਬਰ 2 ਤੇ, ਮੈਨੂੰ ਬਚਪਨ 'ਚ ਇਹਨੇ ਗੋਦੀ ਖੜਾਇਆ, ਮੇਰੀ ਸਾਰੀ ਜਿੱਦ ਇਹਨੇ ਪੁਗਾਈ ਹੈ। ਮੇਰੇ ਬਾਪੂ ਨੇ ਕਹਿ ਦੇਣਾ ਨਹੀਂ ਤੂੰ ਛੱਡ ਇਹਨੂੰ, ਕਹਿੰਦਾ ਇਹਨੇ ਹਟਣਾ ਨਾ ਬਈ, ਪੁੱਤ ਆ ਆਪਣਾ। ਇਹ ਗੱਲ ਸੀ। Thank you ਜੀ।